ਅਸੀਂ ਕੱਲ ਤੇ ਪਰਸੋ ਲਗਾਤਾਰ ਆਪਣਾ ਪੱਖ ਲਗਾਤਾਰ ਚੱਕਣ ਦਾ ਯਤਨ ਕਰ ਰਹੇ ਹਾਂ ਪੰਜਾਬ ਦੇ ਸਾਹਮਣੇ ਅਸੀਂ ਆਪ ਮੰਡੀਆਂ ਦੇ ਦੌਰੇ ਕੀਤੇ ਆ ਚਾਰ ਦਿਨ ਅਰੇ ਪੱਖ ਲੈ ਕੇ ਗਏ ਆ ਵੀ ਜੜੀ ਬਾਸਮਤੀ ਪਿਛਲੇ ਸਾਲ 3500 ਤੋਂ ਲੈ ਕੇ 4000 ਨੂੰ ਪ੍ਰਤੀ ਕੁਇੰਟਲ ਵਿਗੀ ਸੀ ਜਿਹਦੇ ਬਾਰੇ ਜਿਹੜਾ ਨਵਾਂ ਖੇਤੀ ਦਾ ਖਲੜਾ ਉਹ ਵੀ ਉਹਦੇ ਵਿੱਚ ਜੋ ਗੱਲਾਂ ਆ ਰਹੀਆਂ ਪਏ ਅਸੀਂ ਬਾਸਮਤੀ ਨੂੰ ਪ੍ਰਮੋਟ ਕਰਨਾ ਚਾਹੁੰਦੇ ਆਂ ਚੰਗੀ ਗੱਲ ਕਿਉਂਕਿ ਇਹ ਪਾਣੀ ਘਟ ਪਿੰਦੀ ਆ ਇਹ ਕਮਾਂਤਰੀ ਮੰਡੀ ਚੋਂ ਡਾਲਰ ਵੀ ਕਮਾ ਕੇ ਦਿੰਦੀ ਆ ਦੋ ਪੱਕਾ ਜੇ ਬਾਸਮਤੀ ਦੇ ਰੇਟ ਪਤੀ ਕੁਇੰਟਲ 1500 ਤੋਂ ਲੈ ਕੇ 1000 ਦੇ ਵਿੱਚ ਡਿੱਗ ਪਏ ਔਰ ਤੁਸੀਂ ਦੇਖੋ ਜੇ 50% ਰੇਟ ਕਿਸੇ ਚੀਜ਼ ਦਾ ਡਿੱਗ ਜਾਵੇ ਅਗਲੇ ਸਾਲ ਕਿਹੜਾ ਕਿਸਾਨ ਬਾਸਮਤੀ ਲਾਊਗਾ ਪਰ ਮੈਨੂੰ ਨਹੀਂ ਲੱਗਦਾ ਦੁੱਖ ਦੀ ਗੱਲ ਤਾਂ ਸਾਨੂੰ ਇਧਰੋਂ ਲੱਗੀ ਵੀ ਇੱਕ ਬੰਨੇ ਸਰਕਾਰਾਂ ਤਾਂ ਮਾਰਨ ਤੇ ਤੁਲੀਆਂ ਹੀ ਤੁਲੀਆਂ ਸਾਨੂੰ ਭਗਵੰਤ ਮਾਨ ਜੀ ਕਹਿੰਦੇ ਸੀ ਪੀ ਜੇ 3200 ਤੋਂ ਹੇਟਾ ਬਾਸਮਤੀ ਸਾਡੀ ਚਲੀ ਗਈ ਤਾਂ ਪੰਜਾਬ ਸਰਕਾਰ ਇੰਟਰ ਕਰੂਗੀ ਮੰਡੀਆਂ ਦੇ ਵਿੱਚ ਸਾਨੂੰ ਪੰਜਾਬ ਸਰਕਾਰ ਕਿਤੇ ਨਜ਼ਰ ਤੱਕ ਨਹੀਂ ਆ ਰਹੀ ਵੀ ਕਿੱਥੇ ਆ ਭਾਵੇਂ ਕੀ ਕੇਂਦਰ ਦੀ ਨੀਅਤ ਤੇ ਨੀਤੀ ਦੋਵੇਂ ਖੋਟੇ ਨੇ ਉਹ ਪੰਜਾਬੀਆਂ ਨੂੰ ਮਾਰਨਾ ਚਾਹੁੰਦੇ ਆ ਇਹ ਬਾਹਰਲੇ ਬਹੁਤ ਮੰਗਾ ਜਦੋਂ ਕੇਂਦਰ ਨੇ ਐਕਸਪੋਰਟ ਡਿਊਟੀ ਲਾਈ ਸੀ ਹੁਣ ਜ਼ੀਰੋ ਆ ਭਾਵੇਂ ਉਹ ਉਦੋਂ ਵਪਾਰੀ ਕਹਿ ਰਹੇ ਸੀ ਵੀ ਸਾਰੇ ਜਿਹੜੇ ਸੌਦੇ ਆ ਉਹ ਤਾਂ ਪਾਕਿਸਤਾਨ ਦੀ ਬਾਸਮਤੀ ਕੋ ਚਲੇ ਜਾਣੇ ਆ ਕੌਕੀ ਐਕਸਪੋਰਟ ਡਿਊਟੀ ਨਾ ਚੁੱਕੀ ਤੇ ਜੇ ਨੇੜੇ ਜਾ ਕੇ ਕੇਂਦਰ ਨੇ ਐਕਸਪੋਰਟ ਡਿਊਟੀ ਚੁੱਕ ਵੀ ਗਈ ਤੇ ਐਡੀ ਛੇਤੀ ਆਰਡਰ ਸਾਨੂੰ ਨਹੀਂ ਮਿਲਨੇ ਉਹਦੀ ਮਾਰ ਪਈ ਲੱਗਦੀ ਸਾਨੂੰ ਵੀ ਕੇਂਦਰ ਨੇ ਬੜੀ ਨੀਤੀਗਤ ਢੰਗਣਾ ਪੰਜਾਬ ਨੂੰ ਮਾਰਿਆ ਵਾ ਦੁੱਖ ਦੀ ਗੱਲ ਆ ਇੱਕ ਆਪਣੇ ਆਪ ਨੂੰ ਮਾਜੇ ਦੇ ਲੀਡਰ ਕਹਾਉਣ ਵਾਲੇ ਦੀ ਕੱਲ ਅਸੀਂ ਪੀਸੀ ਦੇਖ ਰਹੇ ਸੀ ਕਿਸਾਨ ਦਾ ਪੁੱਤ ਕਹੋਂਦਾ ਉਹਨੂੰ ਇਹ ਵੀ ਨਹੀਂ ਪਤਾ ਵੀ ਮੰਡੀਆਂ 'ਚ ਕਿਸਾਨ ਮਰ ਰਹੇ ਇੱਕ ਸ਼ਬਦ ਤੱਕ ਨਹੀਂ ਕਿਹਾ ਉਸਨੇ ਇਸ ਬਾਸਮਤੀ ਤੇ ਕਾਂਗਰਸ ਕੁਛ ਨਹੀਂ ਬੋਲ ਰਹੀ ਇਹਦਾ ਮਤਲਬ ਵਿਰੋਧੀ ਵੀ ਰਲ ਕੇ ਫਿਰ ਸਰਕਾਰਾਂ ਨਾ ਪਿਆਸੀ ਬਾਸਮਤੀ ਦੇ ਕੁਝ ਬੋਲਣਾ ਹੀ ਨਹੀਂ ਹੈਗਾ ਕੱਲੀ ਸੌੜੀ ਸਿਆਸਤ ਕਰਨੀ ਆ ਇਸ ਕਰਕੇ ਸਾਨੂੰ ਡੀਸੀ ਕੰਪਲੈਕਸ ਤੇ ਆਪਣੇ ਪੁੱਤਾਂ ਵਰਗੀ ਪਾਲੀ ਫਸਲ ਠੀਕ ਆ ਅੱਜ ਵੀ ਤੁਸੀਂ ਮੰਡੀ ਚ ਲੈ ਇਹਨੂੰ ਬਾਜ਼ਾਰ ਚ ਲੈਣ ਜਾਓ ਇਹਦੇ ਚੌਲ ਤੁਹਾਨੂੰ 100 ਰੁਪਏ ਤੋਂ ਘੱਟ ਨਹੀਂ ਮਿਲਣਾ ਹੈਗਾ ਇੱਥੇ ਅੰਮ੍ਰਿਤਸਰ ਚ ਕਮਾਂਤਰੀ ਮੰਡੀ ਚ ਇਹਦੇ ਰੇਟ ਡਿੱਗੇ ਤਾਂ ਸਾਡੀ ਸਮਝ ਤੋਂ ਪਰੇ ਆ ਸਾਰੀ ਖੇਡ ਵੀ ਸਾਡੇ ਬਾਸਮਤੀ ਦੇ ਰੇਟ ਕੋ ਡਿੱਗੇ ਜਦੋਂ ਕਿਸਾਨਾਂ ਨੇ ਸਿਰਫ ਬਾਸਮਤੀ ਬੀਜੀ ਉਹਨਾਂ ਦਾ ਕਿੰਨਾ ਕੁ ਵੱਡਾ ਨੁਕਸਾਨ ਨਹੀਂ ਦੇਖੋ ਉਹਨਾਂ ਦਾ 25-30000 ਰੁਪਇਆ ਪ੍ਰਤੀ ਏਕੜ ਡਿੱਗ ਪਿਆ ਜੀ ਤੁਸੀਂ ਇੱਕ ਕਿਸਾਨ ਕਹਿੰਦੇ ਮੇਰੇ ਕੋਲ ਇੱਕ ਪਰਚੀ ਸੀਗੀ ਮੈਥੇ ਅੱਜ ਫੜੀ ਸੀਗੀ ਤੋਂ ਉਹ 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 ਉਹਦੇ ਕਰਕੇ ਉਹ ਉਹ 1980 ਰੁਪਇਆ ਰੇਟ ਲੱਗਾ ਸੀ ਇਸੇ ਮੈਨੂੰ ਕਿਸਾਨ ਪਰਚੀ ਬੁਖਾ ਰਿਆ ਸੀ ਤੁਸੀਂ ਦੇਖ ਲਓ ਨਾ ਤੁਸੀਂ ਆਈਡੀਆ ਲਾਓ ਵੀ ਜਿਹੜੀ ਚੀਜ਼ 3500 ਕੁਇੰਟਲ 4000 ਕੁਇੰਟਲ ਅਧਿਕਾਰੀਆਂ ਦੇ ਨਾਲ ਕੋਈ ਗੱਲ ਉਹਨਾਂ ਨੇ ਕੋਈ ਇਹਦੇ ਪਿੱਛੇ ਤਰਕ ਦੱਸਿਆ ਵੀ ਕੀ ਕਰਨਾ ਨਾ ਕੋਈ ਨਹੀਂ ਅਸੀਂ ਜਿਹੜਾ ਮੋਰਚਾ ਲਾਇਆ ਉਹਦੇ 'ਚ ਵੀ ਬਾਸਮਤੀ ਦੀ ਗੱਲ ਰੱਖੀ ਸੀਗੀ ਉਹ ਕਹਿੰਦੇ ਸੀ ਵੀ ਨਹੀਂ ਅਸੀਂ ਕੋਸ਼ਿਸ਼ ਕਰਾਂਗੇ ਜੇ ਵੀ ਇਹ ਮਸਲੇ ਦਾ ਹੱਲ ਹੋਵੇ ਪਰ ਸਾਨੂੰ ਨਹੀਂ ਲੱਗਦਾ ਕੋਈ ਮਸਲੇ ਦਾ ਹੱਲ ਹੋਇਆ ਲੱਗਦਾ ਹੈ ਜਿਹੜਾ ਤੁਹਾਡਕੋ ਦੇਵੀ ਦਾਸਪੁਰ ਵਾਲੀ ਸਟੇਜ ਤੇ ਪਹੁੰਚਦੇ ਆ ਤੇ ਅੱਜ ਤੁਸੀਂ ਉਹਨਾਂ ਦੇ ਘਰ ਦੇ ਅੱਗੇ ਪ੍ਰਦਰਸ਼ਨ ਕਰ ਰਹੇ ਹੋ ਦੱਸੋ ਹਾਂ ਜਦੋਂ ਸਾਨੂੰ ਕੋਈ ਲੱਗਿਆ ਹੀ ਨਹੀਂ ਹੈਗਾ ਵੀ ਇਹ ਕੁਝ ਕਰ ਰਿਹਾ ਦੁੱਖ ਦੀ ਗੱਲ ਆ ਵੀ ਵੀ ਸਾਡੀ ਚੀਜ਼ ਮੰਡੀ ਚ ਰੋਲ ਰਹੀ ਨਾ ਕਿਸੇ ਖਬਰਾਂ ਦੇ ਚ ਖਬਰ ਰਿਆ ਨਾ ਚੈਨਲਾਂ ਤੇ ਖਬਰਾਂ ਜਿਹੜੀ ਇੱਕ ਦੂਜਾ ਹੁੰਦਾ ਵੀ ਚਲ ਚੀਜ਼ਾਂ ਦਾ ਘਟ ਵੱਧ ਕਿਸਾਨਾਂ ਦੀ ਮਾਰ ਤਾਂ ਪੈਂਦੀ ਰਹਿੰਦੀ ਆ ਸਾਨੂੰ ਆ ਪਰਚੀ ਜਿਹੜੀ ਕਿਸਾਨ ਨੇ ਪਰਚੀ ਸਾਨੂੰ ਭੇਜੀ ਹੈ ਸਰਪ ਹੁਣ ਤੱਕ ਅਸੀਂ ਬਹੁਤ ਤਸਵੀਰਾਂ ਦੇਖੀਆਂ ਆਲੂ ਦੀ ਫਸਲ ਟਮਾਟਰ ਉਹ ਕਿਸਾਨਾਂ ਵੱਲੋਂ ਖਲਾਰੇ ਜਾਂਦੇ ਸੀ ਮੇਰੇ ਕਹਿਲੇ ਪਹਿਲੀ ਵਾਰ ਹੈ ਪੰਜਾਬ ਦੇ ਵਿੱਚ ਕੇ ਬਾਸਮਤੀ ਨੂੰ ਇਸ ਤਰੀਕੇ ਦੇ ਨਾਲ ਖਲਾਰੇ ਆ ਪਹਿਲੀ ਵਾਰ ਹੀ ਹੋ ਰਿਹਾ ਜਿਹੜੀ ਚੀਜ਼ ਪਿਛਲੇ ਸਾਲ 4000 ਨੂੰ 3500 ਨੂੰ ਵਿਕੀ ਸੀ ਉਹ 2000 ਤੋਂ ਹੇਠਾਂ ਆ ਗਈ ਮੈਨੂੰ ਨਹੀਂ ਲੱਗਦਾ ਵੀ 2000 ਚ ਕਿਸਾਨਾਂ ਨੇ ਜਿਹੜੀ ਲਾਗਤ ਖਰਚਾ ਲਾਇਆ ਉਹ ਵੀ ਪੂਰਾ ਹੋਊਗਾ ਜਿਨ੍ਹਾਂ ਨੇ ਠੇਕੇ ਦੇ ਜ਼ਮੀਨਾਂ ਲਈਆਂ ਦੇਖੋ ਕਿਸਾਨ ਇੱਕ ਅਣਖੀ ਸੁਭਾ ਦਾ ਵਾ ਤੁਸੀਂ ਦੇਖਿਓ ਇਹਦਾ ਸਰਕਲ ਟੁੱਟ ਜਾਣਾ ਜਦੋਂ ਆਰਥਿਕ ਨੇ ਤੰਗ ਕੀਤਾ ਲੈਣਾ ਦਾਣੀ ਦੇ ਤੰਗ ਕੀਤਾ ਬੈਂਕਾਂ ਨੇ ਤੰਗ ਕੀਤਾ ਨੇ ਖੁਦਕੁਤੀਆਂ ਦੇ ਰਾਹ ਪੈਣਾ ਭਾਵੇਂ ਟੋਡੇ ਮਾਦਮ ਨਾ ਕਹਿੰਨੇ ਆ ਵੀ ਖੁਦਖੁਸ਼ੀਆਂ ਮਸਲੇਦਾਰਾ ਨਹੀਂ ਹੈਗਾ ਤੁਸੀਂ ਅੰਦੋਲਨ ਚ ਆਓ ਅੰਦੋਲਨ ਲੜੋ ਇਹੀ ਅਸੀਂ ਕੇਂਦਰ ਨਾਲ ਲੜ ਕੇ ਕਰ ਰਹੇ ਆਂ ਪੀ ਜਿਹੜੇ ਅਰਧ ਸ਼ਾਸਤਰੀ ਇਹ ਦਾਅਵੇ ਕਰਦੇ ਸੀ ਵੀ ਮੰਡੀ ਨੂੰ ਬਾਜ਼ਾਰ ਨਾਲ ਜੋੜੋ ਵੀ ਪ੍ਰਾਈਵੇਟ ਖਰੀਦ ਹੀ ਅੰਤਮ ਵਿਕਲਪ ਆ ਅਸੀਂ ਕਹਿ ਸਕਦੇ ਹਾਂ ਹੁਣ ਤੱਕ ਇਹਨੀਆਂ ਮੰਗਾਂ ਕਿਸਾਨਾਂ ਦੀਆਂ ਤੇ ਇੱਕ ਨਵੀਂ ਮੰਗ ਜਿਹੜੀ ਉਹਦੇ ਵਿੱਚ ਹੋਰ ਐਡ ਆਨ ਹੋ ਗਈ ਨਾ ਮੰਗੀ ਤਾਂ ਮੰਗ ਤਾਂ ਸੇਮ ਹੀ ਆ ਵੀ ਐਮਐਸਪੀ ਲੀਗਲ ਗਾਰੰਟੀ ਕਰੋ ਨਾ ਅਸੀਂ 6000 ਤੇ ਕਹਿੰਨੇ ਆ ਪਰ ਸਰਕਾਰ ਤਾਂ ਦੇਣ ਨੂੰ ਤਿਆਰ ਹੀ ਨਾ ਜੜੀ ਚੀਜ਼ ਤੋਂ ਉਹਨੂੰ ਬਾਹਰੋਂ ਡਾਲਰ ਲਿਆ ਕੇ ਦਿੰਦੀ ਆ ਦੇਖੋ ਅਰਧ ਸ਼ਾਸਤਰੀ ਕੀ ਕਹਿੰਦੇ ਬਾਜ਼ਾਰ ਚ ਮੰਗ ਨਹੀਂ ਆਈਡੀ ਦਾ ਤੁਹਾਡੀ ਮਿਡਲ ਇਸ ਤੇ ਮੰਗਾ ਜਿਹੜੀ ਚੀਜ਼ ਤੁਹਾਡੀ ਵਿਦੇਸ਼ਾਂ ਤੋਂ ਤੁਹਾਨੂੰ ਮੁਦਰਾ ਖਵਾ ਕੇ ਦੇਊਗੀ ਤੁਸੀਂ ਉਹਦੇ ਬਾਰੇ ਕਿਉਂ ਨਹੀਂ ਸੋਚਦੇ ਇਹ ਤਾਂ ਮਲਸ ਲੋਕ ਅਗਰੀਕਲਚਰ ਤੇ ਪਾਲਿਸੀ ਕਾਰਪੋਰੇਟ ਦੀ ਆ ਕਿਸਾਨਾਂ ਵਾਸਤੇ ਪਾਲਿਸੀ ਨਹੀਂ ਹੈਗੀ ਫਰਵਰੀ ਤੋਂ ਕੋਈ ਵੱਡਾ ਅੰਦੋਲਨ ਕਰ ਰਹੇ ਹੋ ਪਰ ਨੁਕਸਾਨ ਤੇ ਫਿਰ ਕਿਸਾਨ ਦਾ 2000 ਨੂੰ ਫਸਲ ਵਿਕ ਰਹੀ ਹੈ ਇਸ ਟਾਈਮ ਹਾਂ ਕਿਉਂ ਨਹੀਂ ਦੇਖੋ ਨਾ ਇਹੀ ਤਾਂ ਹੈ ਵੀ ਜੇ ਕਹਿੰਦੇ ਕਿਸਾਨ ਕੋ ਅੰਦੋਲਨ ਕਰਦਾ ਜੇ ਕਿਸਾਨ ਅੰਦੋਲਨਾਂ ਚ ਆ ਫਿਰ ਵੀ ਸਰਕਾਰਾਂ ਨੁਕਸਾਨ ਕਰ ਰਹੀਆਂ ਜੇ ਅੰਦੋਲਨ ਨਾ ਕਰਨ ਤਾਂ ਫਿਰ ਤਾਂ ਬੰਦਾ ਨਹੀਂ ਕਿਉਂ ਸਾਨੂੰ ਮਾਰ ਕੇ ਖਾ ਜਾਣ ਤਾਂ ਬਿਲਕੁਲ ਇਸ ਵੇਲੇ ਤਸਵੀਰਾਂ ਦੀ ਗੱਲ ਹੋ ਰਹੀ ਹੈ ਸਰਕਾਰੀ ਖਰੀਦ ਦਾ ਲੱਗਦਾ ਤੁਹਾਨੂੰ ਪੂਰਾ ਮਾਲ ਮਿਲੂਗਾ ਨਹੀਂ ਸਰਕਾਰੀ ਖਰੀਦ ਤਾਂ 1 ਅਕਤੂਬਰ ਨੂੰ ਉਹ ਬੋਲ ਰਹੇ ਆ ਪਰ ਸਾਨੂੰ ਨਹੀਂ ਲੱਗਦਾ ਵੀ 1 ਅਕਤੂਬਰ ਨੂੰ ਸਰਕਾਰੀ ਖਰੀਦ ਹੋਊਗੀ ਸਰਕਾਰੀ ਜਿਹੜੀ ਖਰੀਦ ਆ ਉਹ ਵੀ ਮੰਡੀਆਂ ਚ ਰਲੂਗੀ 1725 ਨੂੰ ਦਿੱਤੀ ਹੈ 2200 ਰੁਪਿਆ ਇਹ ਪਲਮਨ ਦਾ ਰੇਟ ਆ ਤੇ ਸੁਪਰ ਫਾਈਨ ਕੁਆਲਿਟੀ 1732 ਦੀ ਵਿਕ ਰਹੀ ਹੈ ਤਾਂ ਬਹੁਤ ਕੱਗ ਵੀ ਮਾਰਨ ਵਾਲੀ ਗੱਲ ਆ ਜੀ ਕਿਸਾਨਾਂ ਸਰਕਾਰ ਤੁਹਾਨੂੰ ਧਰੋ ਕਰ ਰਹੀ ਹੈ ਪੰਜਾਬ ਦੇ ਵਿੱਚ ਨਾ ਬਿਲਕੁਲ ਦੋਵੇਂ ਸਰਕਾਰਾਂ ਪੰਜਾਬ ਵਾਲੀ ਵੀ ਧਰੋਕ ਮਾਰੀ ਹੈ ਤੇ ਕੇਂਦਰ ਵਾਲੀ ਵੀ ਧਰੋ ਕਰੀ ਤੇ ਵਿਰੋਧੀ ਧਿਰ ਵੀ ਧਰੋਕ ਮਾਰਿਆ ਜਿਹੜਾ ਬੋਲ ਨਹੀਂ ਰਿਹਾ